ਵਾਰਨਿੰਗ ਹੈ, ਇਸ ਮਹੱਲੇ 'ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ ਤੇ ਵਰਨਾ ਤਿਆਰੀ ਕਰ ਲਓ, ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ। ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਸਮਾਨ ਸਮੂਨ ਜਾਂ ਨਾ ਵੇਚਣਾ ਬੰਦ ਕਰ ਦਿਓ ਹੁਣ, ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ, ਠੀਕ ਹੈ? ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਹੈ ਸਿੱਧੀ। ਡੀਐਸਪੀ ਸਾਹਿਬ ਆਏ ਆ ਇੱਥੇ, ਵਾਰਨਿੰਗ ਹੈ, ਇਸ ਮਹੱਲੇ 'ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ।
ਜਿਹੜਾ ਕੰਮ ਕਰਦਾ ਉਹੀ ਕੰਮ ਕਰ, ਤੇ ਦੂਜੇ ਕੰਮ ਦਾ ਪਤਾ ਲੱਗ ਗਿਆ ਨਾ, ਜਲੂਸ ਤੇਰਾ ਕੱਢਾਂਗੇ
ਹਾਂ, ਸਮਝ ਗਿਆ? ਤੇ ਵਰਨਾ ਵਰਨਾ ਮੈਂ ਆ ਗਿਆ, ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ, ਸਮਝ ਗਿਆ?
ਮੈਂ ਤੁਸੀਂ ਆ ਗਏ, ਠੀਕ ਹੈ ਜੀ।
ਤੇ ਵਰਨਾ ਤਿਆਰੀ ਕਰ ਲਓ, ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ। ਅੱਛਾ, ਜਿਨ੍ਹਾਂ ਦੇ ਮੁੰਡੇ ਤੁਸੀਂ ਕੋਮਾ 'ਚ ਭੇਜੇ ਉਹ ਕਿੱਧਰ ਗਏ ਫਿਰ? ਹੈਂ? ਹੂੰ ਕਰੋ ਸਰਚ ਮੁੰਡਿਓ, ਕਰੋ, ਲਾਈਟ ਜਗਾਓ ਇੱਧਰਲੀ।
ਏਸੀ ਸਾਰਿਆਂ ਦੇ ਸੋਲਾਂ ਨੰਬਰ
ਸਾਰੇ ਏਸੀ ਛੱਡ ਛੱਡ ਕੇ ਬਾਹਰ 'ਚ ਬੈਠੇ ਆ, ਦੇਖੋ ਏਸੀ ਅੰਦਰ ਚੱਲ ਰਹੀ ਹੈ, ਬਾਹਰ 'ਚ ਬੈਠੇ ਆ। ਕਰੋ ਮੁੰਡੇ ਅੰਦਰ ਆਓ, ਕੁੜੀ ਬੁਲਾਓ, ਆਓ ਕੁਲਵਿੰਦਰ ਅੱਗੇ ਆਓ, ਸ਼ਾਬਾਸ਼। ਬੀਬੀ ਅੰਦਰ ਆ ਮਾੜਾ ਜਿਹਾ ਇੱਧਰਲੇ ਪਾਸੇ ਆ, ਦਰਵਾਜ਼ਾ ਬੈੱਡ ਖੋਲੋ ਆਪਦੇ ਤੁਹਾਡੇ ਆ ਕੇ ਆਪ। ਚੱਲ ਕੁਲਵਿੰਦਰ ਨਾਲ, ਸ਼ਾਬਾਸ਼, ਚਲੋ ਚਲੋ ਖੋਲੋ, ਜਵਾਕ ਨੂੰ ਚੱਕੋ, ਜਵਾਕ ਨੂੰ ਚੱਕ ਲਓ ਬੀਬੀ, ਅਸੀਂ ਆ ਦਰਵਾ ਬੈੱਡ ਚੈੱਕ ਕਰਨਾ। ਕੱਢੋ ਬਾਹਰ ਇਹਨਾਂ ਦਾ, ਇਹਨਾਂ ਦਾ ਨਹੀਂ ਸੁੱਟੋ ਬਸ, ਸਾਰਾ ਹੀ ਚੱਲਣ ਦੇ ਕੰਮ, ਸੰਭਾਲਣਾ ਇਹਨਾਂ ਦਾ ਕੰਮ ਹੈ। ਕੱਢੋ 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 ਕੱਢੋ। ਇਹ ਉਹਨਾਂ ਦੀ ਬਦਦੁਆ ਤੁਹਾਨੂੰ ਲੱਗਣੀ ਆ, ਦੇਖਿਓ ਤੁਸੀਂ। ਤੁਸੀਂ ਕਰੋ ਕਰੋ ਕਰੋ, ਬਾਹਰ ਕੱਢੋ ਪੁੱਤ, ਇਹ ਇੱਧਰ ਬਾਹਰ ਕੱਢੋ, ਉਹ ਬੋਰੀ ਥੱਲੇ ਸੁੱਟੋ, ਡਰਮ ਕਣਕ ਵਾਲਾ ਕੱਢੋ। ਕਿਤੇ ਕੋਈ ਕੀਮਤੀ ਚੀਜ਼ ਪਈ ਹੈ ਤਾਂ ਕੋਲੇ ਖੜ ਜਾਓ ਮੁੰਡਿਆਂ ਦੇ ਮੇਰਿਆਂ ਦੇ। ਕੋਈ ਪੈਸੇ ਪੂਸੇ ਤਾਂ ਨਹੀਂ ਨਾ ਪਏ ਕਿਤੇ? ਹਾਂ। ਕਿਹਦਾ ਘਰ ਵਾਲਾ ਮੁੱਕਿਆ ਸੀ? ਤੇਰਾ ਘਰ ਵਾਲਾ ਤੇਰਾ ਮੁੱਕਿਆ ਸੀ? ਹੂੰ ਮੰਨਦੇ ਹੋ ਨਾ ਤੁਸੀਂ? ਲਈ ਛੱਤ ਇਹਨਾਂ ਦੀ, ਛੱਤ ਦੀ ਟੈਂਕੀ ਦੇਖ ਲਈ, ਟੈਂਕੀ। ਚਲੋ ਏਸੀ ਚਲਾ ਚਲਾ ਕੇ ਬਾਹਰ ਬਾਹਰ 'ਚ ਬੈਠੇ ਆ, ਦੱਸੋ। ਹੈ ਜੀ?
ਸੋਲਾਂ ਦੇ ਲੱਗੇ।
ਹਾਂ, ਖਲਵਾਓ ਇਹਨਾਂ ਦਾ ਕੰਮ ਸਾਰਾ ਖਲਵਾਓ ਮੁੰਡੇ। ਆ ਜਾ ਵੀ ਬਾਹਰ ਆ ਜਾ, ਆ ਜਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ ਆਹ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਹੈ।
ਹੈਂ, ਖੜਾ ਕਰੋ ਉਹਨੂੰ, ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ।
ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ ਖਿੱਚੋ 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ? ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਹੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਊ ਜੀ, ਅਸੀਂ ਤਾਂ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ।
ਅਗਲਾ ਇਹਦਾ ਬੰਦੇ ਦਾ ਨਾਮ ਦੱਸ।
ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਜੀ ਮੈਂ।
ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ। ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡੰਡਾ। ਖਾਲੀ ਹੈ, ਚਲੋ। ਸੰਨਾਟਾ। ਜਿਨ੍ਹਾਂ ਦੇ ਮੁੰਡੇ ਤੁਸੀਂ ਕੋਮਾ 'ਚ ਭੇਜੇ, ਉਹ ਕਿੱਧਰ ਗਏ ਫਿਰ? ਹੈਂ? ਹੂੰ ਕਰੋ ਸਰਚ ਮੁੰਡਿਓ, ਕਰੋ। ਲਾਈਟ ਜਗਾਓ ਇੱਧਰਲੀ।
ਏਸੀ ਸਾਰਿਆਂ ਦੇ ਸੋਲਾਂ ਨੰਬਰ
ਸਾਰੇ ਏਸੀ ਛੱਡ ਛੱਡ ਕੇ ਬਾਹਰ 'ਚ ਬੈਠੇ ਆ। ਦੇਖੋ, ਏਸੀ ਅੰਦਰ ਚੱਲ ਰਹੀ ਹੈ, ਬਾਹਰ 'ਚ ਬੈਠੇ ਆ। ਕਰੋ ਮੁੰਡੇ ਅੰਦਰ ਆਓ, ਕੁੜੀ ਬੁਲਾਓ, ਆਓ ਕੁਲਵਿੰਦਰ ਅੱਗੇ ਆਓ, ਸ਼ਾਬਾਸ਼। ਬੀਬੀ ਅੰਦਰ ਆ ਮਾੜਾ ਜਿਹਾ ਇੱਧਰਲੇ ਪਾਸੇ ਆ, ਦਰਵਾਜ਼ਾ ਬੈੱਡ ਖੋਲੋ ਆਪਦੇ ਤੁਹਾਡੇ ਆ ਕੇ ਆਪ। ਚੱਲ ਕੁਲਵਿੰਦਰ ਨਾਲ, ਸ਼ਾਬਾਸ਼, ਚਲੋ ਚਲੋ ਖੋਲੋ, ਜਵਾਕ ਨੂੰ ਚੱਕੋ, ਜਵਾਕ ਨੂੰ ਚੱਕ ਲਓ ਬੀਬੀ, ਅਸੀਂ ਆ ਦਰਵਾ ਬੈੱਡ ਚੈੱਕ ਕਰਨਾ। ਕੱਢੋ ਬਾਹਰ ਇਹਨਾਂ ਦਾ, ਇਹਨਾਂ ਦਾ ਨਹੀਂ ਸੁੱਟੋ ਬਸ, ਸਾਰਾ ਹੀ ਚੱਲਣ ਦੇ ਕੰਮ, ਸੰਭਾਲਣਾ ਇਹਨਾਂ ਦਾ ਕੰਮ ਹੈ। ਕੱਢੋ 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 ਕੱਢੋ। ਇਹ ਉਹਨਾਂ ਦੀ ਬਦਦੁਆ ਤੁਹਾਨੂੰ ਲੱਗਣੀ ਆ, ਦੇਖਿਓ ਤੁਸੀਂ। ਤੁਸੀਂ ਕਰੋ ਕਰੋ ਕਰੋ, ਬਾਹਰ ਕੱਢੋ ਪੁੱਤ, ਇਹ ਇੱਧਰ ਬਾਹਰ ਕੱਢੋ। ਉਹ ਬੋਰੀ ਥੱਲੇ ਸੁੱਟੋ, ਡਰਮ ਕਣਕ ਵਾਲਾ ਕੱਢੋ। ਕਿਤੇ ਕੋਈ ਕੀਮਤੀ ਚੀਜ਼ ਪਈ ਹੈ ਤਾਂ ਕੋਲੇ ਖੜ ਜਾਓ ਮੁੰਡਿਆਂ ਦੇ ਮੇਰਿਆਂ ਦੇ। ਕੋਈ ਪੈਸੇ ਪੂਸੇ ਤਾਂ ਨਹੀਂ ਨਾ ਪਏ ਕਿਤੇ? ਹਾਂ। ਕਿਹਦਾ ਘਰ ਵਾਲਾ ਮੁੱਕਿਆ ਸੀ? ਕਿਹਦਾ ਘਰ ਵਾਲਾ ਤੇਰਾ ਮੁੱਕਿਆ ਸੀ? ਹੂੰ ਮੰਨਦੇ ਹੋ ਨਾ ਤੁਸੀਂ? ਲਈ ਛੱਤ ਇਹਨਾਂ ਦੀ, ਛੱਤ ਦੀ ਟੈਂਕੀ ਦੇਖ ਲਈ, ਟੈਂ- ਟੈਂਕੀ। ਚਲੋ ਏਸੀ ਚਲਾ ਚਲਾ ਕੇ ਬਾਹਰ ਬਾਹਰ ਚ ਬੈਠੇ ਆ, ਦੱਸੋ। ਹੈ ਜੀ? ਹਾਂ, ਖਲਵਾਓ ਇਹਨਾਂ ਦਾ ਕੰਮ ਸਾਰਾ ਖਲਵਾਓ ਮੁੰਡੇ।
ਆ ਜਾ ਵੀ ਬਾਹਰ, ਆ ਜਾ, ਆ ਜਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ, ਆਹ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਜੀ।
ਹੈਂ, ਖੜਾ ਕਰੋ ਉਹਨੂੰ, ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ। ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ ਖਿੱਚੋ, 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ? ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਜੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਊ ਜੀ, ਅਸੀਂ ਨਾ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ ਜੀ।
ਅਗਲਾ ਦਿਨ ਬੰਦੇ ਦਾ ਨਾਮ ਦੱਸ।
ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਜੀ ਮੈਂ।
ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ। ਆਹ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡੰਡਾ।
ਹਲੋ ਜੀ। ਠੀਕ ਹੈ ਜੀ।
ਖਾਲੀ ਹੈ, ਚਲੋ। ਸੰਨਾਟਾ। ਕਿਤੇ ਕੋਈ ਕੀਮਤੀ ਚੀਜ਼ ਪਈ ਹੈ ਤਾਂ ਕੋਲੇ ਖੜ ਜਾਓ ਮੁੰਡਿਆਂ ਦੇ ਮੇਰਿਆਂ ਦੇ। ਕੋਈ ਪੈਸੇ ਪੂਸੇ ਤਾਂ ਨਹੀਂ ਨਾ ਪਏ ਕਿਤੇ? ਹਾਂ। ਕਿਹਦਾ ਘਰ ਵਾਲਾ ਮੁੱਕਿਆ ਸੀ? ਕਿਹਦਾ ਘਰ ਵਾਲਾ ਤੇਰਾ ਮੁੱਕਿਆ ਸੀ? ਹੂੰ, ਮੰਨਦੇ ਹੋ ਨਾ ਤੁਸੀਂ? ਲਈ ਛੱਤ ਇਹਨਾਂ ਦੀ, ਛੱਤ ਦੀ ਟੈਂਕੀ ਦੇਖ ਲਈ, ਟੈਂ- ਟੈਂਕੀ। ਚਲੋ ਏਸੀ ਚਲਾ ਚਲਾ ਕੇ ਬਾਹਰ ਬਾਹਰ ਚ ਬੈਠੇ ਆ, ਦੱਸੋ। ਹੈ ਜੀ? ਹਾਂ, ਖਲਵਾਓ ਇਹਨਾਂ ਦਾ ਕੰਮ ਸਾਰਾ ਖਲਵਾਓ ਮੁੰਡੇ। ਆ ਜਾ ਵੀ ਬਾਹਰ, ਆ ਜਾ, ਆ ਜਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ, ਆਹ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਜੀ।
ਹੈਂ, ਖੜਾ ਕਰੋ ਉਹਨੂੰ, ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ।
ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ, ਖਿੱਚੋ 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਓ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ?
ਮੋੜੀ।
ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਹੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਬੂ ਜੀ, ਅਸੀਂ ਨਾ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ ਜੀ।
ਅਗਲਾ ਦਿਨ ਬੰਦੇ ਦਾ ਨਾਮ ਦੱਸ।
ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਜੀ ਮੈਂ।
ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ। ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡੰਡਾ।
ਹਲੋ ਜੀ। ਠੀਕ ਹੈ ਜੀ।
ਖਾਲੀ ਹੈ, ਸੰਨਾਟਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ ਆਹ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਜੀ।
ਹੈਂ, ਖੜਾ ਕਰੋ ਉਹਨੂੰ, ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ। ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ, ਖਿੱਚੋ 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਓ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ?
ਮੋੜੀ।
ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਹੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਬੂ ਜੀ, ਅਸੀਂ ਨਾ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ ਜੀ।
ਅਗਲਾ ਦਿਨ ਬੰਦੇ ਦਾ ਨਾਮ ਦੱਸ।
ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਜੀ ਮੈਂ।
ਤੂੰ ਨਾ ਚੱਲ ਵੀ ਲੋਨ ਵਾਲੇ ਤੋਂ ਵੈਰੀਫਾਈ ਕਰ ਲਾਂਗੇ। ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡੰਡਾ।
ਹਲੋ ਜੀ। ਠੀਕ ਹੈ ਜੀ।
ਖਾਲੀ ਹੈ, ਸੰਨਾਟਾ।